पूरे बल से।
ਪਾਕ ਰੂਹ ਕਾ, ਖੁਦਾ ਕੇ ਪਾਕ ਰੂਹ ਕਾ, ਖੁਦਾ ਕੇ ਪਾਕ ਰੂਹ ਕਾ, ਖੁਦਾ ਕੇ ਪਾਕ ਰੂਹ ਕਾ, ਜ਼ਿੰਦਗੀ ਮੇਂ ਕਰੋ ਸਵਾਗਤ।
ਪੂਰੇ ਬਲ ਸੇ।
ਕਰੋ ਸਵਾਗਤ।
ਪੂਰੇ ਜੰਪ ਲਾਉਂਦੇ ਹੋਏ, ਜਿਹੜੇ ਜਿਹੜੇ ਚਾਹੁੰਦੇ ਮਹਾਸਾਮਰਥ ਨਾਲ ਭਰਨਾ। ਯੈਸ। ਜਿਹੜੇ ਚਾਹੁੰਦੇ ਨਸ਼ਿਆਂ ਨੂੰ ਛੱਡਣਾ, ਜਿਹੜੇ ਚਾਹੁੰਦੇ ਆਪਣੇ ਜੀਵਨ 'ਚ ਵੱਡਾ ਬਦਲਾਵ, ਕਰੋ, ਕਰੋ ਸਵਾਗਤ ਨੱਚਦੇ ਹੋਏ।
ਕਰੋ ਸਵਾਗਤ।
पूरे बल से करो स्वागत।
पूरे बल से करो स्वागत।
पूरे बल से करो स्वागत।
ਪਾਕ ਰੂਹ, ਪਾਕ ਰੂਹ,
ਪਾਕ ਰੂਹ ਆ ਗਿਆ।
ਪਾਕ ਰੂਹ,
ਪਾਕ ਰੂਹ,
ਪਾਕ ਰੂਹ ਪਾਕ ਰੂਹ,
ਆ ਗਿਆ। ਪਾਕ ਰੂਹ, ਪਾਕ ਰੂਹ ਆ ਗਿਆ।
ਭਰ ਜਾਓ, ਭਰ ਜਾਓ ਪਾਕ ਰੂਹ ਦੇ ਨਾਲ।
ਪਾਕ ਰੂਹ।
ਭਰ ਜਾਓ ਜਿਹੜੇ ਸਵਾਗਤ ਕਰ ਰਹੇ ਆ, पाक रूह से भर जाओ। ऑनलाइन देखने वाले, ओ बच्चों वाले, भर जाओ, पाक रूह से भर जाओ, भर जाओ, भर जाओ, भर जाओ, पाक रूह से भर जाओ, पाक रूह से भर जाओ। जो भरना चाहते हैं, भरना चाहते हैं, आंखों को बंद करके स्वागत करो। उछलो, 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 पाक रूह।
से करो स्वागत।
पूरे बल से करो स्वागत।
पूरे बल से।
करो स्वागत।
पूरे बल से
करो स्वागत। पूरे बल से करो स्वागत।
पूरे बल से करो स्वागत।
पूरे बल से करो स्वागत।
पूरे बल से करो स्वागत।
खुदा के पाक रूह का, खुदा के पाक रूह का, जिंदगी में करो स्वागत।
पूरे
से करो स्वागत।
जो जो चाहते हैं आजाद होना, भरो, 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 स्वागत करो और भरो।
करो स्वागत।
आज स्वागत करेंगे, आपका गर्भ भर जाएगा बच्चों से। Yes, yes, yes.
करो स्वागत।
सब दुष्ट आत्माएं छोड़ जाएंगी आपको। ओ, जब आप स्वागत करेंगे,
पूरे बल से करो स्वागत।
पवित्र आत्मा से भरेंगे, दुष्ट आत्मा छोड़ जाएंगी, छोड़ जाएंगी, छोड़ जाएंगी।
ਆ ਗਿਆ।
ਪਾਕ ਰੂਹ,
ਪਾਕ ਰੂਹ,
ਪਾਕ
छोड़ जाएंगी दुष्ट आत्माएं। जो जो चाहते हैं, सपनों की दुष्ट आत्मा छोड़ेगी, गंदी दुष्ट आत्मा नशे की। उछल के, उछल के, उछल के। सुनिए, ਸੁਣੋ, ਸੁਣੋ, ਸੁਣੋ। ਪਵਿੱਤਰ ਆਤਮਾ ਜੀ ਉਹ ਤਾਕਤ ਹੈ ਜਿਹੜੇ ਪਲਾਂ 'ਚ ਸਭ ਕੁਝ ਬਦਲ ਦਿੰਦੇ ਆ। ਪਲ ਵਿੱਚ, ਪਲ ਵਿੱਚ ਬਦਲ ਦਿੰਦੇ ਆ ਸਭ ਕੁਝ। ਜਿੰਨੇ ਜਿੰਨੇ ਸਵਾਗਤ ਕੀਤਾ ਪਵਿੱਤਰ ਆਤਮਾ ਜੀ ਦਾ, ਉਹਨੂੰ ਆਮ ਤੋਂ ਖਾਸ ਬਣਾ ਦਿੱਤਾ। ਜ਼ਿਆਦਾ ਟਾਈਮ ਨਹੀਂ ਲਾਇਆ ਪਵਿੱਤਰ ਆਤਮਾ ਜੀ ਨੇ। ਨੋ, ਨੋ, ਨੋ। ਤੁਹਾਡੇ ਜੀਵਨ 'ਚ ਵੀ ਹੁਣ ਤੁਹਾਡਾ ਲੰਬਾ ਇੰਤਜ਼ਾਰ ਖਤਮ। ਯੈਸ, ਯੈਸ। ਤੁਹਾਡੇ ਬੱਚੇ ਦਾ ਇੰਤਜ਼ਾਰ ਖਤਮ। ਬਸ ਪਵਿੱਤਰ ਆਤਮਾ ਜੀ ਦਾ ਤੇ ਪ੍ਰਭੂ ਯਿਸੂ ਜੀ ਦਾ ਸਵਾਗਤ ਕਰਨਾ ਆਉਂਦਾ ਹੋਵੇ ਤੁਹਾਨੂੰ, ਕਿਉਂਕਿ ਹਰ ਇੱਕ ਕੰਮ ਦਾ ਇੱਕ ਵੇਲਾ ਆ, ਹਰ ਇੱਕ ਕੰਮ ਦਾ ਇੱਕ ਵੇਲਾ ਆ। ਇੱਕ ਵੇਲਾ ਆ ਤੁਸੀਂ ਘਰੋਂ ਤਿਆਰੀ ਨਾਲ ਆਏ ਆ, ਇੱਕ ਵੇਲਾ ਤੁਸੀਂ ਚਲੇ ਜਾਣਾ ਕਿ ਤੁਹਾਡਾ ਟਾਈਮ ਹੋ ਗਿਆ, ਸਾਡੀ ਬੱਸ ਦਾ ਟਾਈਮ ਹੋ ਗਿਆ, ਅਸੀਂ ਹੁਣ ਘਰ ਚੱਲੇ ਆ, ਮੀਟਿੰਗ ਸਮਾਪਤ ਹੋ ਗਈ। ਇੱਕ ਵੇਲਾ ਆ ਹਰ ਚੀਜ਼ ਦਾ। ਜਦੋਂ ਲੰਗਰ ਦਾ ਵੇਲਾ ਹੁੰਦਾ, ਘਰ 'ਚ ਰੋਟੀ ਦਾ ਵੇਲਾ ਹੁੰਦਾ, ਤੁਸੀਂ ਮੰਗਦੇ ਆ। ਕਿਤੇ ਵੀ ਬਾਹਰ ਬੈਠੇ ਹੋਵੋ, ਤੁਹਾਨੂੰ ਯਾਦ ਆਉਂਦਾ ਰੋਟੀ ਦਾ ਟਾਈਮ ਹੋ ਗਿਆ। ਇੱਕ ਵੇਲਾ ਆ, ਉਹ ਵੇਲਾ ਹੋਣਾ ਕਿ ਤੁਸੀਂ ਪਵਿੱਤਰ ਆਤਮਾ ਜੀ ਦਾ ਸਵਾਗਤ ਕਰਨਾ ਹੈ, ਪ੍ਰਭੂ ਯਿਸੂ ਜੀ ਦਾ ਸਵਾਗਤ ਕਰਨਾ ਹੈ, ਤੇ ਤੁਹਾਨੂੰ ਪਵਿੱਤਰ ਆਤਮਾ ਜੀ ਨੇ ਛੂਹਣਾ ਹੈ। ਔਰ ਤੁਸੀਂ ਪਵਿੱਤਰ ਆਤਮਾ ਜੀ ਦੇ ਨਾਲ ਭਰਨਾ। ਔਰ ਪਵਿੱਤਰ ਆਤਮਾ ਜੀ ਦੇ ਸਵਾਗਤ ਕਰਨ ਦਾ ਮਤਲਬ, ਭਰਨ ਦਾ ਮਤਲਬ ਤੁਹਾਨੂੰ ਪਤਾ ਨਹੀਂ ਆ। ਉਹ ਪਵਿੱਤਰ ਆਤਮਾ ਜੀ ਦੇ ਸਵਾਗਤ ਦੇ ਸਮੇਂ ਕਈਆਂ ਨੇ ਸਵਾਗਤ ਕੀਤਾ ਹੈ, ਘਰ ਜਾ ਕੇ ਚੈੱਕ ਕੀਤਾ ਤੇ ਉਹਨਾਂ ਦੇ ਗਰਭ 'ਚ ਬੱਚਾ ਆਇਆ ਹੋਇਆ ਸੀ।
ਹਾਲੇਲੂਇਆ।
ਉਹ ਕਿੱਥੇ ਹੈ, ਕਿੱਥੇ ਹੈ ਪਰਿਵਾਰ? ਉਹ ਪਰਿਵਾਰ ਕਿੱਥੇ ਹੈ ਜਿਹੜਾ ਆਪਾਂ ਪਿਛਲੇ ਸੰਡੇ ਤੋਂ ਪਿਛਲੇ ਸੰਡੇ ਸੈਲੀਬ੍ਰੇਸ਼ਨ ਕੀਤਾ, ਜਸ਼ਨ ਕੀਤਾ ਕਿ ਸਾਡੇ ਆਤਮਿਕ ਪਿਤਾ ਨੇ, ਤੁਹਾਡੇ ਆਤਮਿਕ ਦਾਦਾ ਜੀ ਨੇ ਯਰੂਸ਼ਲਮ ਮਿਰੇਕਲ ਲੈਂਡ ਪਰਮੇਸ਼ਵਰ ਨੇ ਆਪਾਂ ਨੂੰ ਦਿੱਤਾ ਹੈ। ਤੇ ਔਰ ਉਸ ਮਿਰਾਕਲ ਲੈਂਡ ਯਰੂਸ਼ਲਮ ਦੇ ਵਿੱਚ ਰਜਿਸਟਰੀ ਕਰਾ ਕੇ ਪਹਿਲਾ ਕਦਮ ਰੱਖਣ ਵਾਲਾ ਪਤਾ ਕੌਣ ਸੀ? ਪਤਾ? ਤੁਹਾਡਾ ਮਖੂ ਭਵਨ।
ਕਿਉਂ? ਔਰ ਜਦੋਂ ਮੈਂ ਰਜਿਸਟਰੀ ਕਰਵਾ ਕੇ, ਰਜਿਸਟਰੀ ਲੈ ਕੇ ਆਪਣੇ ਨਾਲ, ਤੇ ਜਿਹੜੇ ਮਾਲਕ ਸੀ ਉਹਦੇ, ਉਹ ਕਬਜ਼ਾ ਦੇਣ ਦੇ ਲਈ ਜਦੋਂ ਮੈਨੂੰ ਲੈ ਕੇ ਗਏ, ਮੈਂ ਫਾਦਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ, ਰਜਿਸਟਰੀ ਹੋ ਗਈ ਆ ਤੇ ਉਹ ਹੁਣ ਕਬਜ਼ਾ ਆਪਾਂ ਨੂੰ ਦੇਣ ਦੇ ਲਈ ਜਾ ਰਹੇ ਆ ਤੇ ਤੁਸੀਂ ਆ ਜਾਓ। ਫਾਦਰ ਸਾਹਿਬ ਕਹਿੰਦੇ, ਤੂੰ ਜਾ। ਕਿਉਂ? ਕਿਉਂਕਿ ਪਿਛਲੇ 1 ਸਾਲ ਤੋਂ, 1 ਸਾਲ ਤੋਂ ਤੇ ਉਸ ਤੋਂ ਕਈ ਚਿਰ ਪਹਿਲਾਂ ਫਾਦਰ ਦਾ ਸੁਪਨਾ ਸੀ ਉਹ ਕਿ ਮਿਰਾਕਲ ਲੈਂਡ ਆਫ ਯਰੂਸ਼ਲਮ ਬਣਨਾ ਆ ਔਰ ਉੱਥੇ ਆਪਾਂ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਆਵੇ, ਜਿੱਦਾਂ ਆਪਾਂ ਕਹਿੰਦੇ ਆ ਕਿ ਜਦੋਂ ਆਵੇ ਉਹਨੂੰ ਇਦਾਂ ਲੱਗੇ ਮੈਂ ਆਪਣੇ ਘਰ ਆਇਆ। ਤਾਂ ਉਹ ਸੁਪਨਾ ਸੀ ਫਾਦਰ ਦਾ, ਉਹ ਮਿਰਾਕਲ ਲੈਂਡ ਆਫ ਯਰੂਸ਼ਲਮ ਦੇ ਵਿੱਚ। ਫਾਦਰ ਮੈਨੂੰ ਕਹਿੰਦੇ, ਤੂੰ ਜਾ, ਲੈ ਜਾ, ਰਜਿਸਟਰੀ ਤੇ ਹੋ ਗਈ ਆ ਤੇ ਲੈ ਜਾ ਤੂੰ ਉਹਨਾਂ ਨੂੰ ਔਰ ਜਾ ਕੇ ਉੱਥੇ ਤੂੰ ਕਬਜ਼ਾ ਲੈ। ਓਹੋ। ਤੁਹਾਨੂੰ ਪਤਾ ਨਹੀਂ ਕਿ ਇਹ ਗੱਲ ਇਦਾਂ, ਇਹ ਮੇਰੇ ਲਈ ਇਹ ਬਹੁਤ ਵੱਡੀ ਗੱਲ ਸੀ ਇਹ। ਔਰ ਜਦੋਂ ਮੈਂ ਕਦਮ ਰੱਖਿਆ, ਉਸ ਧਰਤੀ ਨੂੰ ਮੱਥਾ ਟੇਕਿਆ ਤੇ ਮੈਂ ਪਰਮੇਸ਼ਵਰ ਜੀ ਨੂੰ ਇਹੀ ਕਿਹਾ ਕਿ ਮੇਰੇ ਪਰਿਵਾਰ ਦੇ ਅੰਦਰ ਅੱਜ, ਕਿਉਂਕਿ ਮੇਰੀ ਆਪਣੀ ਪਰਸਨਲ ਪ੍ਰੇਅਰ ਕੋਈ ਨਹੀਂ, ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ, ਮੈਨੂੰ ਆਹ ਦੇ ਦੇ। ਮੇਰੇ ਕੋਲ ਸਭ ਕੁਝ ਪੂਰਾ ਦਿੱਤਾ ਪਰਮੇਸ਼ਵਰ ਨੇ। ਜੋ ਜੋ ਮੈਂ ਆਪਣੀ ਜ਼ਿੰਦਗੀ 'ਚ ਚਾਹੁੰਦਾ ਸੀ, ਉਹ ਪਰਮੇਸ਼ਵਰ ਜੀ ਨੇ ਦਿੱਤਾ ਮੈਨੂੰ। ਮੈਂ ਸਭ ਚੀਜ਼ਾਂ ਨੂੰ ਜਿੱਤਿਆ। ਤੇ ਜਦੋਂ ਮੈਂ ਕਦਮ ਰੱਖਿਆ, ਫਾਦਰ ਸਾਹਿਬ ਨੂੰ ਮੇਰੀ ਕਾਲ ਲੱਗੀ ਹੋਈ ਸੀ ਤੇ ਉਹਨਾਂ ਨਾਲ ਗੱਲ ਕਰਦਾ ਕਰਦਾ ਮੈਂ ਕਦਮ ਰੱਖਿਆ ਉਸ ਮਿਰਾਕਲ ਲੈਂਡ ਯਰੂਸ਼ਲਮ ਦੇ ਵਿੱਚ ਤੇ ਮੈਂ ਮੰਗਿਆ ਪਰਮੇਸ਼ਵਰ ਜੀ ਦੇ ਕੋਲੋਂ ਕਿ ਪਰਮੇਸ਼ਵਰ ਜੀ, ਅੱਜ ਤੱਕ ਤੁਸੀਂ ਮੇਰੀ ਹਰ ਇੱਛਾ ਨੂੰ ਪੂਰਾ ਕੀਤਾ ਹੈ ਤੇ ਮੇਰੀ ਇਸ ਮਿਰਾਕਲ ਲੈਂਡ ਦੇ ਵਿੱਚ ਪਹਿਲੀ ਪ੍ਰੇਅਰ ਹੈ ਕਿ ਜਿਹੜਾ ਵੀ ਇਨਸਾਨ ਮੈਨੂੰ ਮਿਲੇ ਔਰ ਉੱਥੇ ਮੱਖੂ ਭਵਨ ਦੇ ਵਿੱਚ ਆਵੇ, ਉਹਦਾ ਕਦਮ ਪਵੇ ਤੇ ਜ਼ਿੰਦਗੀ 'ਚ ਗਵਾਹੀਆਂ ਸ਼ੁਰੂ ਹੋ ਜਾਣ ਉਹਦੇ। ਉਹਦੀ ਜ਼ਿੰਦਗੀ 'ਚ ਮਿਰਾਕਲ ਸ਼ੁਰੂ ਹੋ ਜਾਣ। ਤੇ ਮੈਂ ਇਸ ਪ੍ਰੇਅਰ ਨੂੰ ਕਰਕੇ ਕਦਮ ਰੱਖਿਆ। ਤੁਹਾਡੇ ਦਾਦਾ ਜੀ, ਮੇਰੇ ਫਾਦਰ ਸਾਹਿਬ ਨੇ ਪ੍ਰੇਅਰ ਕੀਤੀ। ਤੁਹਾਨੂੰ ਪਤਾ ਕਿੱਦਾਂ ਉਤਰੇ ਪਵਿੱਤਰ ਆਤਮਾ ਜੀ ਉੱਥੇ ਉਸ ਮਿਰਾਕਲ ਲੈਂਡ ਦੇ ਵਿੱਚ? ਔਰ ਮੇਰੇ ਕੋਲ, ਮਤਲਬ, ਮੈਂ ਇੱਕ ਅਲੱਗ ਤਾਕਤ ਦੇ ਨਾਲ ਭਰਿਆ ਉਸ ਦਿਨ। ਔਰ
ਬੱਲੇ, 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 ਹਾਏ, ਬੱਲੇ, ਬੱਲੇ, ਬੱਲੇ।
ਤੇ ਪਰਮੇਸ਼ਵਰ ਜੀ ਨੇ ਉਸੇ ਦਿਨ ਹੀ ਮੈਨੂੰ ਦੱਸਤਾ ਸੀਗਾ ਕਿ ਹੁਣ ਏਦਾਂ ਹੀ ਹੋਏਗਾ ਜਿਸ ਤਰ੍ਹਾਂ ਤੂੰ ਬੋਲਿਆ। ਤੇ ਤੇ ਪਰਮੇਸ਼ਵਰ ਜੀ ਨੇ ਇੰਨੀ ਵੱਡੀ ਦਇਆ ਕਰ ਦਿੱਤੀ ਕਿ ਆਪਾਂ ਜਿਹੜਾ ਨਵਾਂ ਸਾਲ ਮਿਲਿਆ ਸੀ ਕਿ ਇਹਦੇ 'ਚ ਤੁਹਾਨੂੰ ਹਰ ਗੁਲਾਮੀ ਤੋਂ ਆਜ਼ਾਦ ਕਰ ਦਾਂਗਾ, ਤੁਹਾਨੂੰ ਫ੍ਰੀ ਕਰ ਦਾਂਗਾ, ਤੁਸੀਂ ਚੰਦਰ, ਸੂਰਜ, ਸਿਤਾਰੇ, ਤਾਰੇ ਜਿਹੜੇ ਚਮਕਦੇ ਆ, ਉਦਾਂ ਦੀ ਚਮਕ ਤੁਹਾਨੂੰ ਦੇਣੀ ਹੈ। ਤੇ ਪਰਮੇਸ਼ਵਰ ਜੀ ਨੇ ਉਹ ਚਮਕ ਦੇਣੀ ਸ਼ੁਰੂ ਕਰ ਦਿੱਤੀ। ਉਹ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ। ਕਿੰਨੇ ਬੱਚੇ ਕੈਂਸਰ ਗਵਾਹੀਆਂ, HIV, ਰਸੌਲੀਆਂ ਇਦਾਂ ਡਿੱਗ ਰਹੀਆਂ। ਐਸੇ ਸੰਡੇ ਕੋਈ ਲੇ ਹੈਂਡ ਕਰਾ ਕੇ ਗਿਆ ਸੀ, ਦੋ ਬੇਟੀਆਂ ਘਰ ਗਏ ਔਰ ਰਸੌਲੀਆਂ ਬਾਹਰ। ਇਦਾਂ ਦੇ ਲੋਕ ਆ ਜਿਹੜੇ ਲਾਈਵ ਸੁਣਦੇ ਸੀ, ਲਾਈਵ ਸੁਣਦਿਆਂ ਹੀ ਉਹਨਾਂ ਨੇ ਕਨਸੀਵ ਕੀਤਾ ਇੱਕ ਬੇਟੀ ਨੇ 13 ਸਾਲਾਂ ਬਾਅਦ ਲਾਈਵ। ਔਰ ਰਾਜਸਥਾਨ 'ਚ ਇੱਕ ਬੇਟੀ ਨੇ ਕਿੰਨੇ ਸਾਲਾਂ ਬਾਅਦ ਲਾਈਵ ਸੁਣਦੀ ਨੇ ਹੀ ਗ੍ਰਹਿਣ ਕੀਤਾ ਸੀ, ਕਿਉਂਕਿ ਰਾਜਸਥਾਨ ਉਹਨਾਂ ਨੂੰ ਟਾਈਮ ਲੱਗਦਾ, 13 ਘੰਟੇ ਆਉਣ ਤੇ ਲੱਗਦੇ ਆ। ਔਰ ਇੱਕ ਦੂਸਰੀ ਬੇਟੀ ਹੋਰ, ਉਹਨੇ ਪਹਿਲਾਂ ਗ੍ਰਹਿਣ ਕੀਤਾ ਸੀ ਔਰ ਆ ਪਰਸੋਂ ਹੀ ਉਹਨੇ ਨਾਰਮਲ ਬੇਬੀ ਨੂੰ ਜਨਮ ਦਿੱਤਾ ਆਪਣੇ ਨੂੰ। ਅੱਜ ਜਿਹੜਾ ਮੈਂ ਦੱਸਦਾ ਤੁਹਾਨੂੰ ਅੱਜ ਕੀ, ਜਦੋਂ ਤੁਸੀਂ ਸਵਾਗਤ ਕਰਦੇ ਆ ਨਾ, ਇਹ ਟਾਈਮ ਹੈ ਪਵਿੱਤਰ ਆਤਮਾ ਜੀ ਦੇ ਨਾਲ ਭਰਨ ਦਾ, ਉਹਨੂੰ ਆਪਣੇ ਅੰਦਰ ਲੈਣ ਦਾ ਔਰ ਉਹਦੇ ਕੋਲੋਂ ਆਪਣਾ ਚਮਤਕਾਰ ਲੈਣ ਦਾ। ਕਿਉਂ? ਕਿਉਂਕਿ ਤੁਸੀਂ ਵਰਸ਼ਿਪ ਕਰ ਚੁੱਕੇ ਆ। ਵਰਸ਼ਿਪ ਕੀ ਆ? ਕਰ ਚੁੱਕੇ ਆ, ਗਵਾਹੀਆਂ ਸੁਣ ਚੁੱਕੇ ਆ, ਅੰਦਰੋਂ ਤੁਸੀਂ ਤਿਆਰ ਹੋ ਚੁੱਕੇ ਆ ਕਿ ਅੱਜ ਮੈਂ ਆਪਣਾ ਛੁਟਕਾਰਾ ਲੈ ਕੇ ਜਾਣਾ। ਤੇ ਫਿਰ ਜਦੋਂ ਤੁਸੀਂ ਸਵਾਗਤ ਕਰਦੇ ਆ, ਉਹ ਸਵਰਗਦੂਤ, ਉਹ ਪਵਿੱਤਰ ਆਤਮਾ ਜੀ ਦੇ ਸਵਰਗਦੂਤ, 12 ਪਲਟਨ ਵਾਲੇ ਜਿਹੜੇ ਪ੍ਰਭੂ ਯਿਸੂ ਜੀ ਦੇ ਨਾਲ ਸਨ, ਉਹ ਗਵਾਹੀਆਂ ਨਾਲ ਤੁਹਾਡੀਆਂ ਜੇਬਾਂ ਭਰਦੇ ਆ। ਤੋ ਅੱਜ ਵੀ ਅੱਜ ਜੈਤੂਨ ਪਹਾੜ ਦਾ ਉਹ ਪਵਿੱਤਰ ਆਇਲ, ਉਹ ਵੱਡੀ ਤਾਕਤ ਜੈਤੂਨ ਪਹਾੜ ਤੇ ਜਿੱਥੇ ਤੁਹਾਡਾ ਮੇਰਾ ਬਾਪ ਪ੍ਰਭੂ ਯਿਸੂ ਪੂਰਾ ਦਿਨ ਕੰਮ ਕਰਨ ਤੋਂ ਬਾਅਦ ਸਾਰੀ ਰਾਤ ਜਿਸ ਪਹਾੜ ਤੇ ਬੈਠ ਕੇ ਪ੍ਰੇਅਰ ਕਰਦੇ ਸਨ, ਉਸ ਜੈਤੂਨ ਪਹਾੜ ਤੋਂ ਆਇਲ ਆਇਆ ਜਿਹੜਾ ਤੁਹਾਡੇ ਘਰਾਂ 'ਚ ਜਾਣਾ ਅੱਜ। ਤੋ ਇਸ ਲਈ ਜਦੋਂ ਕਦਮ ਰੱਖਦੇ ਆ ਇਸ ਸਥਾਨ ਦੇ ਅੰਦਰ, ਉਸੇ ਟਾਈਮ ਪਹਿਲਾਂ ਘਰ ਤੋਂ ਤਿਆਰੀ ਕਰਕੇ ਤੁਰਨਾ ਹੈ। ਇੱਧਰ ਉੱਧਰ ਦੀਆਂ ਚੀਜ਼ਾਂ ਨੂੰ ਬੰਦ ਕਰਕੇ, ਆਪਣੀਆਂ ਸੋਚਾਂ ਦੂਰ ਕਰਕੇ ਤਿਆਰੀ ਦੇ ਨਾਲ ਤੁਰਨਾ ਹੈ। ਰਾਤ ਹੀ ਤਿਆਰੀ ਕਰੋ ਕਿ ਕੱਲ ਮੇਰਾ ਦਿਨ ਆ ਰਿਹਾ, ਬੜਾ ਤਗੜਾ ਦਿਨ, ਕਿ ਕੱਲ ਮੇਰਾ ਸਾਰਾ ਹੱਲ ਹੋ ਜਾਣਾ। ਜਿਹੜੀ ਧਰਤੀ ਰੱਬ ਨੇ ਦਿੱਤੀ ਹੈ, ਇਹ ਬਹੁਤ ਉੱਤਮ ਹੈ। ਇੱਕ ਵੀ ਬੰਦਾ ਖੂਹ 'ਚ ਡਿੱਗੀ ਇੱਟ ਤਰ੍ਹਾਂ ਖਾਲੀ ਨਹੀਂ ਜਾ ਰਿਹਾ। ਔਰ ਸਾਡਾ ਇਹ ਪਰਿਵਾਰ ਵੀ ਇਹ ਆਇਆ। ਕਿੰਨੇ ਚਿਰ ਤੋਂ ਆ ਰਿਹਾ ਬੇਟੇ ਤੁਹਾਡੇ ਇੱਥੇ? ਕਦੋਂ ਆਏ ਆ?
ਜੈ ਮਸੀਹ ਦੀ ਪਾਪਾ ਜੀ, ਜੈ ਮਸੀਹ ਦੀ ਮੰਮਾ ਜੀ।
ਹਾਂਜੀ ਬੇਟੇ, ਜੈ ਮਸੀਹ।
ਜੀ, ਸਾਨੂੰ ਮਹੀਨਾ ਹੋ ਗਿਆ ਇੱਥੇ ਆਉਂਦਿਆਂ ਨੂੰ।
ਪ੍ਰਭੂ 'ਚ ਕਿੰਨੇ ਚਿਰ ਤੋਂ ਆ ਤੁਸੀਂ?
ਜੀ, ਮਹੀਨਾ ਹੀ ਹੋਇਆ।
ਇੱਥੇ ਹੀ ਆਏ ਆ?
ਹਾਂਜੀ।
ਤੇ ਬੱਚਾ ਕਿੰਨੇ ਚਿਰ ਤੋਂ ਨਹੀਂ ਹੈਗਾ?
2 ਸਾਲ ਤੋਂ ਜੀ।
2 ਸਾਲ ਤੋਂ ਬੱਚਾ ਨਹੀਂ ਹੈਗਾ। ਤੇ ਕਦੋਂ ਕਨਸੀਵ ਕੀਤਾ? ਕੀ ਹੋਇਆ?
ਜੀ, ਆ ਕੇਕ ਖਾਧਾ ਸੀ ਤੇ ਜੀ 16 ਫਰਵਰੀ ਨੂੰ ਚੈੱਕ ਕੀਤਾ, ਉਸ ਤੋਂ ਬਾਅਦ ਜਾ ਕੇ ਘਰੇ।
ਉਹ ਮਿਰਾਕਲ ਲੈਂਡ ਆਫ ਯਰੂਸ਼ਲਮ the celebration ਕੀਤਾ ਆਪਾਂ ਇੱਥੇ, ਤੇ ਪਵਿੱਤਰ ਆਤਮਾ ਜੀ ਨੇ ਕਿਹਾ ਸੀ, ਕਹਿ ਇਹਨਾਂ ਨੂੰ ਕੇਕ ਖਾਓ ਤੇ ਬੇਬੀ ਗ੍ਰਹਿਣ ਕਰੋ, ਮਿਰਾਕਲ ਸ਼ੁਰੂ ਆ ਤੁਹਾਡੇ ਜੀਵਨ 'ਚ। ਔਰ ਉਦਣ ਕੇਕ ਖਾਧਾ, ਜਾ ਕੇ ਚੈੱਕ ਕੀਤਾ, ਉਹ ਗੁਲਾਬੀ ਲਾਈਨਾਂ ਜੀਆਂ ਆਈਆਂ ਹੋਈਆਂ ਸੀ।
ਹਾਂਜੀ। ਹਾਂਜੀ, ਆਈਆਂ ਸੀ।
ਤੇ
अभिषेक खुदा
बड़े मौजज़े करता है।
ਪਹਿਲਾਂ ਕਿਉਂ ਨਹੀਂ ਕਨਸੀਵ ਹੋਇਆ? ਕਨਸੀਵ ਜਾਂ ਡਾਕਟਰ ਕੀ ਕਹਿੰਦੇ ਸੀ?
ਪਹਿਲਾਂ ਹੋਇਆ ਦੋ ਵਾਰੀ ਤੇ ਉਹ ਮਿਸਕੈਰੇਜ ਹੋ ਜਾਂਦਾ ਸੀਗਾ।
ਅੱਛਾ।
ਹਾਂਜੀ।
ਡਾਕਟਰਾਂ ਨੂੰ ਨਹੀਂ ਦਿਖਾਇਆ?
ਨਾ, ਇੱਕ ਵਾਰੀ ਦਿਖਾਇਆ ਸੀ, ਉਹ ਕਹਿੰਦੇ ਸ਼ਾਇਦ ਥਾਇਰਾਇਡ ਹੋਣਾ, ਇਸ ਕਰਕੇ ਨਹੀਂ ਹੋ ਰਿਹਾ।
ਤੇ ਚੈੱਕ ਕਰਾਇਆ?
ਚੈੱਕ ਕਰਵਾਇਆ, ਥਾਇਰਾਇਡ ਨਹੀਂ ਆਇਆ ਸੀ ਜੀ।
ਅੱਛਾ।
ਹਾਂਜੀ।
ਤੇ ਇੱਥੇ ਹਾਲੇ ਮਹੀਨਾ ਹੋਇਆ?
ਹਾਂਜੀ।
ਵਾਹ।
ਅੱਜ ਛੇਵਾਂ ਸੰਡੇ ਆ ਜੀ।
ਹਾਲੇ ਛੇਵਾਂ ਸੰਡੇ ਹੈ। ਮਿਰਾਕਲ, ਵੱਡੇ ਵੱਡੇ ਮਿਰਾਕਲ ਸ਼ੁਰੂ ਆ ਤੁਹਾਡੇ ਜੀਵਨ 'ਚ। ਤੇ ਇਹ ਕਿੱਦਾਂ ਆ, ਜਦੋਂ ਉੱਥੇ ਬੈਠਦੇ ਸੀ, ਗਵਾਹੀਆਂ ਸੁਣਦੇ ਆ, ਕਿਉਂਕਿ ਇਹਨਾਂ ਨੂੰ ਜ਼ਰੂਰ ਦੱਸੋ ਕਿ ਕਿੱਦਾਂ ਬੈਠਦੇ ਆ ਉੱਥੇ, ਸੁਣਦੇ ਆ, ਸੋਚਦੇ ਆ, ਜਦੋਂ ਗਵਾਹੀਆਂ ਸੁਣਦੇ ਆ ਤੁਹਾਡੇ ਮਨ 'ਚ ਕੀ ਆਉਂਦਾ ਸੀ?
ਜੀ, ਇਹੀ ਆਉਂਦਾ ਸੀ ਕਿ ਕਿਸੇ ਦਿਨ ਸਾਡੇ ਕੋਲੇ ਵੀ ਹੋਊਗਾ ਹੀ।
ਅੱਛਾ।
ਹਾਂਜੀ।
ਇਹ ਵਿਸ਼ਵਾਸ ਸੀ ਮਨ 'ਚ?
ਹਾਂਜੀ, ਪੂਰਾ।
ਹਾਏ, ਪੂਰਾ ਸੀ ਕਹਿੰਦੇ ਵਿਸ਼ਵਾਸ। ਔਰ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਕਰ ਦਿੰਦਾ ਹੈ ਮੇਰਾ ਪਰਮੇਸ਼ਵਰ। ਇਸੇ ਲਈ ਮਹਾਸਾਮਰਥ ਨੂੰ ਭੇਜਿਆ। ਇਸ ਲਈ ਚੁੱਕੋ ਆਪਣੇ ਹੱਥਾਂ ਨੂੰ। ਇਹ ਗਵਾਹੀ ਦੱਸਣ ਦਾ ਮਤਲਬ ਕੀ ਹੈ ਕਿ ਜਿਹੜੇ ਸਥਾਨ ਤੇ ਤੁਸੀਂ ਖੜੇ ਆ, ਇਹਨਾਂ ਨੇ ਲਗਾਤਾਰ ਆਉਂਦੇ ਰਹੇ, ਜਿਹੜਾ ਆਇਲ ਮਿਲਿਆ, ਪਹਿਲੀ ਵਾਰ ਆਏ ਸੰਡੇ ਵਾਲਿਆਂ ਨੂੰ ਮਿਲਦਾ, ਉਹ ਲਗਾਤਾਰ ਇਸਤੇਮਾਲ ਕਰਦੇ ਰਹੇ।
ਹਾਂਜੀ। ਹਾਂਜੀ।
ਓ ਜੀਸਸ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਪੂਰੇ ਬਲ ਨਾਲ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਬੋਲੋ, ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦਾ, ਤੁਹਾਡਾ ਸਵਾਗਤ ਕਰਦੀ ਹਾਂ। ਬੋਲੋ, ਬੋਲੋ, ਬੋਲੋ ਪੂਰੇ ਬਲ ਨਾਲ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ, ਤੁਹਾਡਾ ਸਵਾਗਤ, ਤੁਹਾਡਾ ਸਵਾਗਤ। ਪਵਿੱਤਰ ਆਤਮਾ ਜੀ।
ਕਰੋ, ਕਰੋ ਸਵਾਗਤ ਪੂਰੇ ਬਲ ਨਾਲ। क्यों?
पूरे बल से करो स्वागत।
पूरे बल से। पवित्र आत्मा जी जो स्वागत कर रहे हैं उन्हें भर दो। ऑनलाइन जो देख रहे हैं, उत्तराखंड वाले, कनाडा वाले, यूके वाले, इटली वाले, जर्मन वाले, दुबई वाले, स्पेन वाले, जो स्वागत कर रहे हैं वो भर जाएं। आज पवित्र आत्मा उन्हें भर दे, भर दे, भर दे, भर दे पवित्र आत्मा जी। उत्तराखंड वाले भर जाओ, महासामर्थ को ग्रहण करो और भर जाओ। ऑनलाइन देखने वाले भर जाओ, भर जाओ, भर जाओ महासामर्थ से, पवित्र आत्मा से भर जाओ। मेरे परमेश्वर,
पूरे बल से करो स्वागत।
आज तेरी महासामर्थ से वो भर जाएं। जो ऑनलाइन देख रहे हैं, मैं भरता हूं तेरी महासामर्थ से उन्हें। पवित्र आत्मा की आग उतरे। उठाओ, उठाओ, उठाओ अपने हाथों को, अपने हाथों को उठा के।
पूरे बल से करो स्वागत।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਆਪਣੇ ਹੱਥਾਂ ਨੂੰ, ਹੱਥਾਂ ਨੂੰ ਹਿਲਾਉਂਦੇ, ਅੱਖਾਂ ਨੂੰ ਬੰਦ ਕਰਦੇ ਹੋਏ ਕਰੋ, ਕਰੋ, ਕਰੋ ਸਵਾਗਤ ਔਰ ਖੜੇ ਹੋ ਜਾਓ ਆਪਣੇ ਘਰ ਦੇ ਅੰਦਰ। ਜਾਓ ਆਪਣੇ ਘਰ ਚ, ਆਤਮਾ ਚ ਖੜੇ ਹੋ ਜਾਓ, ਆਪਣੇ ਘਰ ਚ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਉਸ ਦਰਵਾਜ਼ੇ ਦੇ ਅੱਗੇ ਖੜੇ ਹੋ ਜਾਓ, ਆਪਣੇ ਗੇਟ ਦੇ ਅੰਦਰ ਖੜੇ ਹੋ ਜਾਓ, ਆਪਣੇ ਘਰ 'ਚ ਖੜੇ ਹੋ ਜਾਓ, ਅੱਖਾਂ ਬੰਦ ਕਰਕੇ ਹਿਲਾਓ ਔਰ ਸਵਾਗਤ ਕਰੋ। ਬੋਲੋ, ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ, ਤੁਹਾਡਾ ਸਵਾਗਤ ਹੈ। ਖੜੇ ਹੋ ਜਾਓ, ਖੜੇ ਹੋ ਕੇ ਆਪਣੇ ਘਰ 'ਚ ਉਹ ਹਿੱਸਿਆਂ ਨੂੰ ਵੇਖੋ, ਉਹ ਹਿੱਸਿਆਂ ਨੂੰ ਵੇਖੋ, ਉਹ ਹਿੱਸੇ ਵੇਖੋ ਜਿੱਥੇ ਤੁਹਾਨੂੰ, ਉਹ ਹਿੱਸੇ ਜਿਹੜੇ ਤੁਹਾਨੂੰ ਪਿੱਛੇ ਖਿੱਚਦੇ ਆ, ਉਸ ਹਿੱਸੇ ਨੂੰ ਵੇਖੋ ਜਿਹੜਾ ਤੁਹਾਨੂੰ ਪਿੱਛੇ ਨੂੰ ਖਿੱਚਦਾ, ਜਿਹੜਾ ਤੁਹਾਨੂੰ ਪਿੱਛੇ ਨੂੰ ਖਿੱਚਦਾ, ਪਿੱਛੇ ਨੂੰ ਖਿੱਚਣ ਵਾਲਾ ਹਿੱਸਾ। ਅੱਜ ਜ਼ੋਰ ਨਾਲ ਸਵਾਗਤ ਕਰੋ, ਹਿੱਸਾ ਟੁੱਟ ਜਾਏਗਾ, ਉਹ ਹਿੱਸਾ ਤੋੜ ਦਿੱਤਾ ਜਾਏਗਾ। ਜਿਹੜਾ ਹਿੱਸਾ ਤੁਹਾਨੂੰ ਪਿੱਛੇ ਨੂੰ ਖਿੱਚਦਾ, ਉਹ ਹਿੱਸਾ ਤੋੜ ਦਿੱਤਾ ਜਾਏਗਾ। ਯੈਸ, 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 ਉਹ ਹਿੱਸਾ ਤੋੜ ਦਿੱਤਾ ਜਾਏਗਾ।
स्वागत, पूरे बल से करो स्वागत, पूरे बल से करो स्वागत, पूरे बल से करो स्वागत।
ਪੂਰੇ ਬਲ ਸੇ
करो स्वागत, पूरे बल से करो।
ਵੇਖੋ, ਵੇਖੋ ਉਸ ਹਿੱਸੇ ਨੂੰ।
पूरे बल से करो स्वागत, पूरे मन से करो स्वागत।
ਚੁੱਕੋ, ਚੁੱਕੋ। ਉਠਾਓ, ਉਠਾਓ ਸਭ ਜਣ ਆਪਣੇ ਹੱਥਾਂ ਨੂੰ ਮੇਰੇ ਪਰਮੇਸ਼ਵਰ। ਅੱਖਾਂ ਨੂੰ ਬੰਦ ਰੱਖੋ, ਆਪਣੇ ਹੱਥਾਂ ਨੂੰ ਹਿਲਾਓ, ਹਿਲਾਓ, ਹਿਲਾਓ। In the name of Jesus. In the name of Jesus of Nazareth. ਮੇਰੇ ਪਰਮੇਸ਼ਵਰ, ਜਿਨ੍ਹਾਂ ਨੇ ਵੀ ਆਪਣੇ ਹੱਥਾਂ ਨੂੰ ਉਠਾਇਆ ਹੈ, ਮੇਰੇ ਖੁਦਾਵੰਦ, ਅਸੀਂ ਤੇਰੇ ਸਿੰਘਾਸਨ ਦੇ ਅੱਗੇ ਹਾਂ। ਮੈਂ ਕੱਲੇ ਕੱਲੇ ਦੇ ਹੱਥ ਨੂੰ ਫੜਦਾ ਮੇਰੇ ਪਰਮੇਸ਼ਵਰ, ਕੱਲੇ ਕੱਲੇ ਦੇ ਹੱਥ ਨੂੰ ਪਕੜਦਾ ਔਰ ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ ਮੇਰੇ ਪਰਮੇਸ਼ਵਰ, ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ, ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ ਮੇਰੇ ਪਰਮੇਸ਼ਵਰ, ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ ਮੇਰੇ ਪਰਮੇਸ਼ਵਰ, ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ ਮੇਰੇ ਪਰਮੇਸ਼ਵਰ। ਜਿਹੜੇ ਹੱਥਾਂ ਨੂੰ ਹਿਲਾ ਰਹੇ ਅੱਬਾ, ਮੈਂ ਇੱਕ ਇੱਕ ਦਾ ਹੱਥ ਪਕੜਦਾ, ਤੇਰੇ ਸਿੰਘਾਸਨ ਦੇ ਅੱਗੇ ਖੜਾ ਕਰਦਾ, ਤੇਰੇ ਸਿੰਘਾਸਨ ਦੇ ਅੱਗੇ ਖੜਾ ਕਰਦਾ, ਜਿੱਥੇ ਲੱਖਾਂ ਕਰੋੜਾਂ ਦੂਤ, ਲੱਖਾਂ ਕਰੋੜਾਂ ਦੂਤ ਖੜੇ ਆ ਤੁਹਾਡੇ ਸਿੰਘਾਸਨ ਤੇ। ਮੇਰੇ ਪਰਮੇਸ਼ਵਰ, ਅੱਜ ਮੈਂ ਬੇਨਤੀ ਕਰਦਾ ਤੁਹਾਡੇ ਅੱਗੇ, ਉਹਨਾਂ ਸਵਰਗਦੂਤਾਂ ਨੂੰ ਇਹਨਾਂ ਦੇ ਘਰਾਂ 'ਚ ਭੇਜੋ, ਇਹਨਾਂ ਦੇ ਘਰਾਂ 'ਚ ਭੇਜੋ। ਤੁਹਾਡੇ ਸਵਰਗਦੂਤ ਇਹਨਾਂ ਦੇ ਘਰਾਂ 'ਚ ਜਾਣ। ਜਿਹੜਾ ਜਿਹੜਾ ਹਿੱਸਾ ਇਹਨਾਂ ਨੂੰ ਪਿੱਛੇ ਖਿੱਚਦਾ, ਉਹ ਹਿੱਸਾ ਤੋੜ ਦੇਣ। ਤੇਰੇ ਸਵਰਗਦੂਤ ਜਾਣ, ਤੇਰੇ ਸਵਰਗਦੂਤ ਜਾਣ, ਤੇਰੇ ਸਵਰਗਦੂਤ ਜਾਣ, ਤੇਰੇ ਸਵਰਗਦੂਤ ਜਾਣ। ਉਸ ਹਿੱਸੇ ਨੂੰ ਤੋੜ ਦੇਣ, ਜਿਹੜਾ ਹਿੱਸਾ ਇਹਨਾਂ ਨੂੰ ਪਿੱਛੇ ਖਿੱਚਦਾ, ਔਰ ਜਿਹੜਾ ਹਿੱਸਾ ਇਹਨਾਂ ਦੇ ਬੱਚਿਆਂ ਨੂੰ ਪਿੱਛੇ ਖਿੱਚਦਾ, ਜਿਹੜਾ ਹਿੱਸਾ ਇਹਨਾਂ ਦੇ ਫਾਈਨੈਂਸ ਨੂੰ ਪਿੱਛੇ ਖਿੱਚਦਾ, ਜਿਹੜਾ ਹਿੱਸਾ ਇਹਨਾਂ ਦੇ ਰਿਸ਼ਤੇ ਨੂੰ ਪਿੱਛੇ ਖਿੱਚਦਾ, ਜਿਹੜਾ ਹਿੱਸਾ ਇਹਨਾਂ ਦੇ ਬੱਚੇ ਨੂੰ ਪਿੱਛੇ ਖਿੱਚਦਾ, ਔਰ ਜਿਹੜਾ ਹਿੱਸਾ ਇਹਨਾਂ ਨੂੰ ਕਮਜ਼ੋਰ ਕਰ ਰਿਹਾ, ਉਹ ਹਿੱਸਾ ਤੇਰੇ ਸਵਰਗਦੂਤ ਤੋੜ ਦੇਣ, ਤੋੜ ਦੇਣ। ਉਹ ਬਿਮਾਰੀ ਦਾ ਹਿੱਸਾ ਤੇਰੇ ਸਵਰਗਦੂਤ ਤੋੜ ਦੇਣ। ਉਹ ਕੈਂਸਰ ਦਾ ਹਿੱਸਾ ਤੇਰੇ ਸਵਰਗਦੂਤ ਤੋੜ ਦੇਣ।
HIV ਦਾ ਹਿੱਸਾ ਤੇਰੇ ਸਵਰਗਦੂਤ ਤੋੜ ਦੇਣ, ਸਵਰਗਦੂਤ ਤੋੜ ਦੇਣ। ਪਰਮੇਸ਼ਰ, ਉਹ ਫੇਲੀਅਰ ਦਾ ਹਿੱਸਾ ਸਵਰਗਦੂਤ ਤੋੜ ਦੇਣ। ਗਰਭ ਦਾ ਫੇਲੀਅਰ ਅੱਜ ਤੇਰੇ ਸਵਰਗਦੂਤ ਤੋੜ ਦੇਣ। ਪਤੀ ਪਤਨੀ ਦੇ ਰਿਸ਼ਤੇ ਦਾ ਹਿੱਸਾ ਜਿਹੜਾ ਪਤੀ ਪਤਨੀ ਦੀ ਬਣਨ ਨਹੀਂ ਦਿੰਦਾ, ਉਹ ਸਵਰਗਦੂਤ ਤੋੜ ਦੇਣ। ਹਿਲਾਓ, ਹਿਲਾਓ, ਹਿਲਾਓ ਆਪਣੇ ਹੱਥਾਂ ਨੂੰ, ਅੱਖਾਂ ਬੰਦ ਕਰਕੇ। ਸਵਰਗਦੂਤ ਉਹਨਾਂ ਹਿੱਸਿਆਂ ਨੂੰ ਤੋੜ ਰਹੇ ਆ। ਅੱਖਾਂ ਨੂੰ ਬੰਦ, ਅੱਖਾਂ ਨੂੰ ਬੰਦ ਕਰਕੇ ਵੇਖੋ ਆਪਣੇ ਘਰ 'ਚ ਜਿਹੜਾ ਤੁਹਾਡਾ ਹਿੱਸਾ ਤੁਹਾਨੂੰ ਪਿੱਛੇ ਨੂੰ ਖਿੱਚਦਾ, ਤੁਸੀਂ ਹੱਥ ਉੱਪਰ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਆ, ਅੱਗੇ ਵਧਣ ਦੀਆਂ ਯੋਜਨਾ ਬਣਾਉਂਦੇ ਆ, ਉਹ ਤੁਹਾਡੀਆਂ ਯੋਜਨਾਵਾਂ ਫੇਲ ਹੋ ਜਾਂਦੀਆਂ ਨੇ। ਪਰ ਹੁਣ ਨਹੀਂ ਐਦਾਂ ਹੋਏਗਾ। ਕਿਉਂ? ਕਿਉਂਕਿ ਜਦੋਂ ਇਹ ਸਾਲ 2025 ਸਾਨੂੰ ਮਿਲਿਆ ਤੇ ਪ੍ਰੇਅਰ ਹੋਈ ਪਰਮੇਸ਼ਰ ਦੇ ਅੱਗੇ ਕਿ ਸਾਨੂੰ 3-3 ਮਹੀਨੇ ਬਾਅਦ ਗਵਾਹੀਆਂ ਦੇਈ ਜਾਣੀਆਂ। ਮੇਰਾ ਕੋਈ ਵੀ ਜਨ, ਉਹਦੀ ਗਵਾਹੀ 3 ਮਹੀਨੇ ਦੇ ਅੰਦਰ ਅੰਦਰ ਪਰਮੇਸ਼ਰ ਸਾਨੂੰ ਚਾਹੀਦੀ ਹੈ। ਤਾਂ ਪਰਮੇਸ਼ਰ ਜੀ ਨੇ ਸਾਨੂੰ 3 ਮਹੀਨੇ ਹੀ ਨਹੀਂ, ਆ 2 ਮਹੀਨਿਆਂ 'ਚ ਹੀ ਧੰਨ ਧੰਨ ਕਰਾਈ ਹੈ। ਔਰ ਇਹ ਤੀਜਾ ਮਹੀਨਾ ਸ਼ੁਰੂ ਹੋਇਆ ਹੈ ਅੱਜ। ਇਸ ਮਹੀਨੇ ਦੇ ਅੰਦਰ ਵੀ ਉਹ ਮੈਂ ਕਿਹਾ ਗਵਾਹੀਆਂ ਦੀ ਬਾਰਿਸ਼ ਕਰੇਗਾ ਉਹ। ਇਹ ਤੁਹਾਡੇ ਹਿੱਸੇ ਜਿਹੜੇ ਤੁਹਾਨੂੰ ਪਿੱਛੇ ਖਿੱਚਦੇ ਆ, ਨਸ਼ਾ ਪਿੱਛੇ ਨੂੰ ਖਿੱਚਦਾ, ਤੁਹਾਨੂੰ ਛੱਡ ਦਿੱਤਾ, ਦੁਸ਼ਟ ਆਤਮਾ ਦਾ ਹਿੱਸਾ ਜਿਹੜੀ ਪਿੱਛੇ ਨੂੰ ਖਿੱਚਦੀ ਹੈ, ਚੁੱਕੋ, ਚੁੱਕੋ, ਆਪਣੇ ਹੱਥਾਂ ਨੂੰ ਹਿਲਾਓ, ਵੇਖੋ ਉਹ ਆਪਣਾ ਹਿੱਸਾ ਜਿਹੜਾ ਤੁਹਾਨੂੰ ਪਿੱਛੇ ਨੂੰ ਖਿੱਚਦਾ, ਤੁਹਾਨੂੰ ਅੱਗੇ ਨਹੀਂ ਜਾਣ ਦਿੰਦਾ, ਪਰਮੇਸ਼ਰ ਚ ਵਧਣ ਨਹੀਂ ਦਿੰਦਾ, ਪਤੀ ਪਤਨੀ ਦੇ ਰਿਸ਼ਤੇ 'ਚ ਪ੍ਰੇਮ ਨਹੀਂ ਹੋਣ ਦਿੰਦਾ, ਬੱਚਿਆਂ ਨੂੰ ਆਗਿਆਕਾਰ ਨਹੀਂ ਬਣਨ ਦਿੰਦਾ, ਤੁਹਾਨੂੰ ਨਸ਼ਾ ਨਹੀਂ ਛੱਡਣ ਦਿੰਦਾ, ਤੁਹਾਡਾ ਗਰਭ ਕਨਸੀਵ ਨਹੀਂ ਕਰ ਰਿਹਾ, ਉਹ ਤੁਹਾਡੀਆਂ ਰਿਪੋਰਟਾਂ ਨਾਰਮਲ ਨਹੀਂ ਆ ਰਹੀਆਂ, ਤੁਹਾਡੇ ਵਿਸ਼ਵਾਸ ਨੂੰ ਪਿੱਛੇ ਨੂੰ ਖਿੱਚਦਾ ਉਹ ਕਮਜ਼ੋਰ ਕਰਨ ਵਾਲਾ ਹਿੱਸਾ ਅੱਜ ਟੁੱਟ ਜਾਏਗਾ। ਕਿਉਂ? ਅੱਜ ਟੁੱਟ ਜਾਏਗਾ ਉਹ। ਬੋਲੋ, ਆਪਣੇ ਹੱਥਾਂ ਨੂੰ ਉਠਾ ਕੇ ਬੋਲੋ, ਪਰਮੇਸ਼ਵਰ ਜੀ, ਤੁਹਾਡੇ ਸਵਰਗਦੂਤ ਅੱਜ ਮੇਰੇ ਘਰ ਚ ਆਉਣ ਔਰ ਉਹ ਸਾਰਾ ਹਿੱਸਾ ਜਿਹੜਾ ਮੈਨੂੰ ਪਿੱਛੇ ਖਿੱਚਦਾ, ਉਹਨੂੰ ਤੋੜ ਦੇਣ।